ਹਵਾ ਹੀ ਹੈਗੀ।
ਠੰਡੀ ਹਵਾ ਜੀ ਮਾਰੀ ਜਾਂਦੇ ਆ।
ਆ ਯਾਰ ਪੱਖੇ ਨਾਲ ਪੱਖਾ ਬੰਦ ਕਰਕੇ ਦੇ, ਪੱਖਾ ਥੱਲੇ ਮਾਰ ਪੱਖਾ।
ਇਹ ਵੀ ਮਾਲ ਥੱਲੇ ਤੋਂ ਥੱਲੇ ਆਉਣਾ।
ਵਧੀਆ ਹੋਏਗਾ
ਹੈ।
ਅੱਗੇ ਪਰ ਮਾਰ ਦੇਣਾ।
ਠੰਡੀ ਹਵਾ ਰਹੀ ਹੈ।
ਹਾਂਜੀ।
ਕੋਈ ਘੋਲ ਕਰਕੇ ਦੀ ਮੱਗਰ ਦਾ ਕਿੰਨੇ ਚਿਰ ਤੱਕ
ਤੇ ਆ ਗੁੱਗੂ ਲੱਗ ਰਹੀ ਲੱਗ
ਹੈਗੀ ਤਾਂ ਇਹ ਚੀਜ਼ ਵਧੀਆ, ਨਾ ਹੇਠਾਂ ਪਾਣੀ, ਸੁੱਕਾ ਫਰਸ਼।
ਹੈ। ਹਾਂ, ਨਾ ਵਾਕਾ ਵੀ
ਉਹ ਲੱਗਿਆ ਸੀ ਨਾਲ ਦਾ ਬਰਾਮਦ ਕਰ ਦੇ ਕਿੰਨੇ ਦਾ ਆਇਆ ਸਤਾਰਾਂ ਦਾ ਕਿੰਨੇ ਦਾ।
ਦੋ ਤਿੰਨ ਹਜ਼ਾਰ ਰੁਪਇਆ ਵਾਰੀ ਤੇ ਇੰਨਾ ਕਿੰਨਾ ਹਜ਼ਾਰ ਲੱਗਦਾ।
ਫੇਰ ਕੋਈ ਮਹਿੰਗਾ ਵੀ ਨਹੀਂ ਹੈਗਾ।
ਹਾਂ, ਨਾ ਡੰਗਰਾਂ ਜੇ ਵੀ ਪੱਤੀ ਲੱਗਦਾ ਵੈਸੇ ਨਾ।
ਆ ਕੁੱਪੀਆਂ ਜੀਆਂ ਲਾ ਕੇ।
ਹਾਂ,
ਮੈਂ ਨਾ ਪਾਣੀ ਖਾਣਾ ਹੈ, ਪਾਣੀ ਦੇ ਇੱਕ ਬਾਲਟੀ ਖਾ ਰਿਹਾ ਹਾਂ। ਹਵਾ ਜੀ ਹਰੇ ਗੱਲੇ ਵਾਲੇ।
ਕਿਵੇਂ? ਹਾਂ, ਪਾਣੀ ਤਾਂ ਆਉਂਦਾ ਹੀ ਹੈਗਾ, ਪਾਣੀ ਤਾਂ ਬਸ
ਪਾਣੀ ਫਿਲਟਰ ਹੀ ਉਹ ਲੱਗੇ ਹੋਏ।
ਪਾਣੀ ਹੈ
ਭਾ ਭਾਫ ਹੀ ਹੈ ਬਸ। ਹੁਣ ਡੰਗਰ ਆਰਾਮ ਦੇ ਨਾਲ ਖੜੇ ਰਹਿਣਗੇ ਸਾਰਾ ਦੁਪਹਿਰਾ,
ਹੱਥ ਕੇ ਗੱਲਾਂ ਜੀ ਮੈਂ ਤੁਸੀਂ ਵੀ ਉਹਦੇ ਨਾਲ
ਹੱਥ ਨਹੀਂ ਪਤਾ ਲੱਗਦਾ ਹੈਗਾ। ਹਾਂ।
ਨਹੀਂ ਬਈ, ਬਹੁਤ
ਪਤਾ ਕੀ ਹੈ, ਇਹਨਾਂ 'ਚ ਵੀ ਜਾਨ ਆ ਹਨਾ।
ਪਾਣੀ ਦਾ
ਹੋਰ ਹੋਰ
ਆਪਾਂ ਕਹਿੰਦੇ ਡੰਗਰੇ ਨੇ ਭਾਈ ਸਾਰਾ ਦਿਨ
ਫਰਦਾ ਕਹਿੰਦਾ
ਸਾਰਾ ਦਿਨ ਤਾਂ ਨਵਾਏ ਵੀ ਨਹੀਂ ਜਾਂਦੇ ਵਿਚਾਰੇ।
ਦੁਪਹਿਰ। ਹਾਂ, ਦੁਪਹਿਰਾ ਦੁਪਹਿਰਾ ਦੇਖ ਲਓ ਕਿਵੇਂ ਕੱਢਦੇ ਨੇ ਇਹਨਾਂ ਨੂੰ।
ਇੱਧਰ ਗਲਤ ਲੱਗ ਗਿਆ ਰਾਜਾ, ਤੈਨੂੰ ਮਾੜਾ ਜਿਹਾ ਗਾਹਾਂ ਲਾਉਣਾ ਕਹਿੰਦੇ ਹੋਰ।
ਵਿੱਕੀ, ਇਹ ਇਹ ਡੰਗਰ ਨੇ, ਇਹ ਪ੍ਰੋਪਰ ਖੜਦੇ ਨੀ ਨਾ, ਕਦੇ ਉੱਧਰ ਹੋ ਗਏ, ਕਦੇ ਇੱਧਰ ਹੋ ਗਏ।
ਆ ਸਾਰੇ ਝੋਕੇ ਗੱਲ ਤੇ ਵੀ ਆ। ਇਹ ਤਾਂ ਹੁਣ ਜੇ ਹੁਣ ਤੂੰ ਕਹੇ ਵੀ ਇਹ ਇਕੱਲੇ ਫੁਆਰੇ ਥੱਲੇ ਖੜਨਗੇ, ਇਹ ਤਾਂ ਗਾਂ ਵੀ ਹੋ ਇੱਧਰ ਵੀ ਹੋ ਸਕਦੇ ਨੇ ਤਾਂ।
ਹਾਂ। ਸਾਰੇ ਪਾਸੇ ਇਹਨਾਂ ਨੂੰ ਇਹਦੀ ਹਵਾ ਆਈ ਜਾਇਆ ਕਰੂਗੀ, ਜਿੱਧਰ ਮਰਜ਼ੀ ਹੋ ਕੇ ਬਹਿ ਜਾਣ।
ਹਾਂ, ਇੱਧਰ ਇੱਧਰ ਵੀ ਆਊ, ਇੱਧਰ ਵੀ ਵਿਚਾਰ ਲੱਗ ਗਏ ਇਹਦਾ।
ਹੂੰ।
ਇਹ ਤਾਂ ਜੇ ਇੱਕ ਅੱਧਾ ਹੋਰ ਵੀ ਲਾਉਂਦਾ
ਨਹੀਂ ਮੈਂ ਸੀ ਮੂੰਹ ਨੂੰ ਕਰ ਦੇ ਬਸ।
ਆਹ ਤਾਂ ਲੈ ਪੂੰਛ ਚੱਕ ਕੇ ਕਿਵੇਂ ਖੜੀ ਆ
ਹੋਰ
ਅਗਲਾ ਮੂੰਹ ਦੇ ਰੱਜ ਵੀ ਹਾਂ ਕੀ ਕਰਦੇ ਹੋ, ਇੱਥਾ ਕਰਦੇ ਕੀ ਆ
ਮੌਜਾਂ ਨਾਲ।
ਕੀ ਕਰਦੇ ਨੇ। ਹਾਂ,
ਕਰਦੇ ਹੋ।
ਤੇਰੇ ਵਾਂਗੂ ਕਰਦੀ ਆ।
ਮੱਗਰ ਦਾ ਬਹੁਤ ਚਿਰ ਦਾ ਕਹਿੰਦੀ ਅਸੀਂ ਇਹ ਬੰਨਾ ਨੰਨਾ ਮਾਰੀ ਗਿਆ ਥੋੜਾ ਜਿਹਾ ਵੀ ਚੱਲ ਵੀ।
ਆਪਾਂ ਨੂੰ ਐ ਪਤਾ ਨੀ ਕਿੰਨੇ ਕ ਮਹਿੰਗੇ ਲੱਗਣਗੇ।
ਹਾਂ, ਮਾਂ ਕਿੱਥੇ ਆ ਵੀ ਮਾਂ ਕੱਚਰ ਘਾਣ ਜਾਣਾ ਹੋ ਜੇ ਕਿਤੇ ਵੀ ਕਿਤੇ ਜ਼ਿਆਦਾ ਗਿੱਲਾ ਰਹੇ।
ਹੂੰ। ਆਪਣੇ ਆਪਾਂ ਨੇ ਕਦੇ ਦੇਖੇ ਨੀ ਨਾ ਕਿਸੇ ਦੇ ਇੱਧਰ।
ਹਾਂ, ਇਹ ਇੱਧਰ ਦੇਖਿਆ ਨਹੀਂ ਆਪਾਂ ਨੇ ਕਦੇ, ਗੱਲ ਪੱਕੀ ਹੈ।
ਇੱਧਰ ਆਪਣੇ ਹਾਲੇ ਕਰਾਇਆ ਨੀ ਕਿਸੇ ਨੇ।
ਚੱਲ ਐ ਵੀ ਹੁਣ ਆਰਾਮ ਦੇ ਨਾਲ ਖੜੇ ਰਹਿਣਗੇ
ਹੂੰ।
ਠੰਡੀ ਵਾਰੀ ਵੀ ਆਵਾ ਦੇਖ ਲੈ।
ਕੱਖ ਬਣੂ ਹੈ ਹੋਰ।
ਜਿਹੜਾ ਇਹ ਪਾਣੀ ਠੰਡੀ ਹਵਾ ਰਹੀ।
ਹਾਂ,
ਔਰ ਮੇਨ ਗੱਲ ਹੇਠਾਂ ਤੋਂ ਫਰਸ਼ ਦੇਖੋ ਜਮੀ ਸੁੱਕਾ ਪਿਆ।
ਹੇਠਾਂ ਦਾ ਕਿੱਥੇ ਡੰਗਰ ਤੇ ਵੀ ਪਤਾ ਲੈ ਮੈਂ ਵੀ ਨਹੀਂ ਗਿੱਲਾ ਹੈਗਾ ਡੰਗਰ ਦਾ ਪਿੰਡਾ
ਹੂੰ।
ਆਦੀ ਬੱਚੀ ਦੁੱਧ ਵੀ ਦੇਖੀ।
ਭਾਫ ਆ। ਬੱਚੀ ਜੂਗ ਤੇ ਸੂਈ ਹੈ ਨਹੀਂ, ਪਹਿਲੇ ਚੁਗਣ ਲੱਗੀ।
ਕੋਈ ਨਾ ਸੂਗੀ, ਦੁੱਧ ਰਲੂਗੀ ਕੋਈ ਨਾ।
ਇਹ ਜਾਤ ਨਹੀਂ ਹੈ ਨਾ ਤਾਂ। ਹੋਰ
ਦੋ ਤਿੰਨ ਹਜ਼ਾਰ ਰੁਪਏ ਲੱਗ ਗਿਆ, ਦੋ ਤਿੰਨ ਦਾ ਬੈਠ ਲੱਗ ਗਿਆ ਨਹਾਉਣੇ ਬਿਮਾਰ ਤੇ।
ਹੋਰ ਦੇਖੀ ਕਿਵੇਂ ਹੌਂਕਦੀ ਆ ਉਹ ਗਾਂ ਵਿਚਾਰੀ।
ਬਹੁਤ ਹੈ ਠੰਡਾ ਲੱਗ ਰਿਹਾ ਹੁਣ।
ਢਿੱਲੀ ਹੋ ਰਹੀ ਹੈ ਇਹ, ਹੌਂਕੀ ਜਾਂਦੀ ਆ ਸਾਰਾ ਦਿਨ। ਜ਼ਿਆਦਾ ਤਾਂ ਸਾਨੂੰ ਇਸੇ ਦਾ ਤੀ।
ਨਹੀਂ ਬੋਤਲ ਕਰਦੀ ਮੋਟਰ ਬੰਦ ਕਰੀ ਹੁੰਦੀ ਆਪਾਂ
ਖਰਾਬ ਕਰ ਦੂ ਉਹਦੇ।
ਟੈਂਕੀ ਭਰ ਗਈ।
ਨਹੀਂ ਕਰ ਆ ਕੋਈ ਨਹੀਂ ਕਰ ਜਾਣਾ।
ਇਹ ਵੀ ਆਰਾਮ ਨਾਲ ਖੜੀ ਆ। ਘੁੱਗੀ।
ਚੱਲ ਹੁਣ ਸਾਰੀ ਗਰਮੀ ਗਰਮੀ ਮੌਜਾਂ ਮਾਰਨਗੇ।
ਓਏ ਇੰਨਾ ਪਾਣੀ ਤਾਂ ਹੋਣਾ ਗਿਆ, ਦੁਪਹਿਰ ਨੂੰ ਮੋਹਣੀਆਂ ਪੈਂਦੇ ਨੇ।
ਹਾਂ, ਵੱਧੇ ਲੱਗਦਾ।
ਰੋਜ਼ ਕਿੰਨਾ ਪਾਣੀ ਲੱਗ ਜਾਂਦਾ।
ਬਸ ਫਿਰ ਸਿਆਲ ਚ ਇਹਦੀ ਤਾਰ ਜੀ ਖੋਲ ਕੇ ਇਕੱਠੀ ਕਰਕੇ ਧਰ ਦੇ।
ਹਾਂ, ਇਹ ਵੀ ਠੀਕ ਆ।
ਹਨਾ?
ਹੂੰ, ਇਕੱਠੀ ਕਰ ਦਿੰਦੇ।
ਉਹ ਦੇਖੋ ਉਧਰ ਉਹ ਤਾਰ ਜੀ ਤੀ ਇਹ ਉਹ ਕਰੀ ਹੋਈ ਆ।
ਹਾਂ।
ਇਹ ਤਾਂ ਉੱਪ ਭਾਰੇ ਜੇ ਤੱਕ ਗਾਹਾਂ ਤਾਂ ਤਾਰ ਆ ਸਿੰਪਲ ਗੱਠ ਦਿੱਤੀ ਹੋਈ।
ਹੋਰ।
ਇਕੱਠੀ ਕਰਕੇ ਸਿਆਲ ਚ ਇਹਨੂੰ ਇੱਥੇ ਲਿਫਾਫੇ ਚ ਪਾ ਕੇ ਇੱਥੇ ਟੰਗ ਦੋ।
ਉਹ ਸੀ ਲਿਫਾਫੇ 'ਚ ਪਾ ਕੇ ਧਰ ਦੇ। ਹਾਂ।
ਵਧੀਆ ਉਹ ਹੋ ਜਾਂਦਾ। ਆ ਜਾਓ ਜੀ।
ਹੈਲੋ, ਸਤਿ ਸ੍ਰੀ ਅਕਾਲ ਪੁੱਤ, ਕੀ ਹਾਲ?
ਸੋਡੀ ਕਮੀ ਤੀ ਹਲੇ। ਵਧੀਆ ਹਨਾ? ਹਵਾ ਜੀ ਹਵਾ ਜੀ ਆਉਂਦੀ ਆ।
ਵਧੀਆ ਬਣਾ ਚੱਲੀ ਜਾਂਦੇ ਨੇ।
ਸ਼ਾਮ ਨੂੰ ਸੋਨੂੰ ਬਿਠਾ ਦਿਆ ਕਰਾਂਗੇ ਹੇਠਾਂ।
ਹੋਰ ਡੈਡੀ ਮੰਮਾ ਨੀ ਕੀ ਕਰਦੇ ਨੇ? ਹੈਲੋ,
ਸਾਡਾ ਕਿੰਨਾ ਸੋਹਣਾ ਲੱਗਦਾ ਆ। ਦੇਖੋ, ਮੈਨੇ ਇਹਦੇ ਚ ਕਰੇਲਿਆਂ ਦਾ ਬੀਜ ਦੱਬਿਆ ਤੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਹੋ? ਕੱਲ ਫੋਨ ਕਰਿਆ ਸੀ, ਉਹ ਜ਼ਮੀਨ ਪਾਉਣ ਲੱਗਿਆ, ਮੈਨੂੰ ਪਤਾ ਹੀ ਲੱਗਿਆ, ਆਥਣੇ ਪਤਾ ਲੱਗਿਆ ਕਿ।
ਆ ਕਰੇਲਿਆਂ ਦਾ ਬੇਲ ਹੋ ਗਈ।
ਹਾਂ, ਮੈਂ ਕਿਹਾ ਚੱਲ ਹੁਣ ਮੈਂ ਫੋਨ ਕਰਦਾ। ਹੋਰ ਠੀਕ ਨੇ ਸਾਰੇ ਲਾਲ ਹੋਣਾ ਦੇ?
ਆਹ ਪਤਾ ਨੀ ਕੀ ਆ, ਮੂੰਗੀ ਦੀ ਦਾਲ ਜੀ।
ਮੰਮੀ ਪਾਪਾ ਨੂੰ ਤੇ ਸਭ ਠੀਕ ਨੇ? ਪਾਪਾ ਠੀਕ ਨੇ ਸਾਰੇ?
ਹੁਣ ਤਾਂ ਕੁਛ ਲਾਇਆ ਨੀ ਆਪਾਂ ਤਾਂ ਕਰੇਲੀ ਲਾਏ ਤੇ ਕਰੇਲੇ ਨੂੰ ਬੇਲ ਹੋ ਗਈ। ਪਹਿਲਾਂ ਇੱਕ ਬਾਹਰਲੇ ਗਮਲੇ 'ਚ ਵੀ ਲਾਇਆ ਸੀ, ਉਹਦੇ ਵਿੱਚ ਸੁੱਕ ਗਈ, ਇਹਦੇ ਵਿੱਚ ਹੋ ਗਈ।
ਹਾਂ ਜੀ।
ਇਹਦੇ ਵਿੱਚ ਪਾਣੀ ਪਾ ਦਾਂ ਮੈਂ ਹੋਰ ਕਿਤੇ ਵਿਚਾਰੀ ਇਹ ਵੀ ਸੁੱਕ ਜੇ ਹਨਾ।
ਫੇਰ ਵੀ। ਹੂੰ। ਵੇਖ ਲਓ ਹੁਣ ਭਲਾ ਉਹ ਤਾਂ ਚਾਰ ਕਿੱਲੇ ਰੱਖਣ ਨੂੰ ਪਿਆ ਉਹ ਫਿਰ ਆਪਾਂ ਨੂੰ ਇਹੀ ਚਾਰੇ ਕਿੱਲੇ।
ਚੱਕੋ, ਹੋ ਗਿਆ।
ਕੁੱਤਾ।
ਅੜ ਜਾ ਕਰਦੇ।
ਪਵਨ, ਤੂੰ ਕੀ ਸਮਝਦਾ ਖੁਦ ਨੂੰ? ਕੁੱਤਾ। ਪਵਨ, ਕੀ ਤੇਰਾ ਨਾਮ ਤੇਰਾ ਨਾਮ ਕੀ ਆ? ਕੁੱਤਾ।
ਅੜ ਜਾ ਕਰ ਵਾਹ।
ਤੂੰ ਕੀ ਖਾਦਾ ਲੰਚ ਚ?
ਪਾਵਨ ਸਿੰਘ ਕਰੇ, ਪਾਵਨ ਸਿੰਘ।
ਤੂੰ ਕੀ ਖਾਦਾ ਲੰਚ ਚ? ਕੋਗੀ। ਕੋਗੀ।
ਉੱਤੋਂ ਪਾਰੀ ਕਰ ਦੇ ਇੱਕ ਮੈਨੂੰ।
ਕੋਗੀ ਕੋਗੀ ਕੀ ਦੀਦੀ ਹੁੰਦੀ ਆ?
ਪਾਵਨ ਦੇਖ ਰੇ, ਪਾਰੀ ਕਰੇ ਮੈਂ ਉੱਤੋਂ ਕਰ ਦੇ ਮਾਰੇ।
ਕੁੱਤਾ। ਕੁੱਤਾ।
ਖੜ ਜਾ, ਖੜ ਜਾ।
ਬਿੱਲੀ ਬਿੱਲੀ।
ਆ ਗਈ ਹੈ ਉੱਤਾ। ਸਾਹਿਬ ਕੀ ਹੈ?
ਟੈਡੂ ਸੈਬ ਸੈਬ।
ਸਾਹਿਬ ਆ ਗਿਆ। ਕੌਣ ਆ? ਆ ਕੌਣ ਆ?
ਆ ਕੋ ਆ ਕੋਣਾ ਆ ਕੋਣ?
ਦੇਖੀ। ਆਹਾ।
ਮ
ਖੜ ਜਾ। ਆ, ਮੈਂ ਕੀ ਆ ਪੁੱਤ?
ਮੱਗਰ।
ਮੈਂ ਮੈਂ ਕਿੱਦਾਂ, ਮੈਂ ਕੌਣ ਆ?
ਮੈਂ ਕੌਣ ਆ? ਆ ਕੌਣ ਆ?
ਮੈਂ ਕੌਣ ਆ ਦੱਸ।
ਕਾਲਾ। ਕਾਲਾ।
ਅੜ ਜਾ, ਕਰ ਕਾਲਾ।
ਉਹ ਕੌਣ ਨੇ?
ਬੋਲੀ ਐਸ ਬੋਲੀ ਗਾਣਾ, ਬੋਲੀ ਆਪ ਖੜ, ਬੋਲੀ ਗਾਣਾ ਪੁੱਤ।
ਕਾਲੂ ਕਾਲੂ। ਆਤੀ ਬੋਲੀ ਆ ਮਤੀ ਬੋਲੀ।
ਬੋਲਾ ਗਾਣਾ, ਬੋਲਾ, ਬੋਲਾ, ਬੋਲਾ ਗਾਣਾ, ਬੋਲਾ।
ਓਤੀ ਬੋਲੀ। ਆਤੀ ਬੋਲੀ। ਆਤੀ ਬੋਲਾ।
ਭਾਬੀ ਕਿੱਥੇ ਆ?
ਭਾਬੀ ਕੀ ਆ?
ਭਾਬੀ ਕਿੱਥੇ ਆ?
ਭਾਬੀ ਕੀ ਆ ਇਹ?
ਭਾਬੀ ਕਿੱਥੇ ਆ?
ਭਾਬੀ ਕੀ ਆ?
ਕੁੱਤੇ ਆ ਗਏ।
ਭਾਬੀ ਕੀ ਆ? ਆਦੇ ਕੁੱਤਾ ਆਦੇ ਕਰਦਾ ਕਰਦਾ।
ਹਾਂ ਭਾਬੀ, ਭਾਬੀ ਕਿੱਥੇ ਆ ਭਾਬੀ? ਅੱਛੀ।
ਭਾਬੀ ਕੌਣ ਆ ਪੁੱਤ ਆਦਮੀ
ਦੂਸਰੀ ਭਾਬੀ ਕਿੱਥੇ ਆ ਦੂਸਰੀ?
ਸਾਹਿਬਾ।
ਐ ਦੱਸ, ਸਹਿਬ ਦੀ ਮੰਮੀ ਕਿਹੜੀ ਆ ਸਾਡੇ ਚੋਂ?
ਸਾਹਿਬ ਦੀ ਮੰਮੀ ਕਿਹੜੀ ਹੈ? ਸਾਹਿਬ ਦੀ ਉਹ ਜਸਨੀਸ ਦੀ ਮੰਮੀ ਕਿਹੜੀ ਹੈ?
ਉਹ ਥੀ ਦੂਜੀ ਕਹਿੰਦਾ।
ਜਸਨੀਸ ਦੀ, ਜਸਨੀਸ ਦੀ ਮੰਮੀ ਕਿਹੜੀ ਹੈ? ਜਸਨੀਸ ਦੀ।
ਹਰ ਜਾ ਦੱਸ ਪੁੱਤ, ਐ ਦੱਸ, ਮੋਟੀ ਭਾਬੀ ਕੌਣ ਆ?
ਆਹਾ। ਕਮਨ।
ਮੋਟੀ ਭਾਬੀ ਕਿਹੜੀ? ਮੋਟੀ ਭਾਬੀ
ਤਾਈ ਕਿੱਥੇ ਆ ਤੇਰੀ ਤਾਈ?
ਹਰ ਜਾ ਦੱਸ ਨਾ ਜੀ, ਮੋਟੀ ਭਾਬੀ ਕੌਣ ਆ?
ਉੱਥੇ
ਲੈ ਖੜ ਜਾ, ਖੜ ਜਾ, ਖੜ ਜਾ।
ਨਹੀਂ, ਮੋਟੀ ਭਾਬੀ ਦੱਸ ਬਣਾ ਚੋ ਮੋਟੀ ਆ ਭਾਬੀ ਕਾ ਭਾਬੀ ਮੋਟੀ।
ਤੇਰੀ ਤਾਈ ਕਿੱਥੇ ਆ?
ਮੋਟੀ ਖੜ ਜਾ ਪਤਾ ਇਹਨਾਂ ਚ ਮੋਟੀ ਕੌਣ ਆ? ਆਹ ਕਹੋ ਮੋਟੀ ਅਸੀਂ ਹੈ ਮੋਟੀ ਕੌਣ ਆ?
ਧੱਕੇ ਨਾਲ ਨਹੀਂ, ਧੱਕੇ ਨਾਲ ਨਹੀਂ ਇਹ ਕੰਮ ਕਰਦਾ।
ਆਹ ਕਹੋ ਨਾ ਦੱਸ
ਤਾਈ ਕਿੱਥੇ ਆ ਤੇਰੀ?
ਭਗਵਾਨ ਜੀ, ਉਹ ਤਾਇਆ ਤੋਂ ਦਾ ਉਹਨੂੰ।
ਆਏ ਹਾਏ, ਕਹਿੰਦਾ ਤਾਈ ਆ ਉਹ, ਕਹਿੰਦਾ ਤਾਇਆ ਦੋਹਾ ਤਾਉਂਦਾ ਉਹਨੂੰ, ਉਹ ਤਾਈ ਆ ਕਹਿੰਦਾ।
ਆ ਤੂੰ ਦਾ ਕਹੋ
ਉਹ ਕੌਣ ਆ ਗਿਆ? ਉਹ ਕੌਣ ਆ ਗਿਆ?
ਕਹਿੰਦਾ ਜਿਹਨੂੰ ਤਾਇਆ ਕਹਾ ਜਾਂਦਾ।
ਉਹ ਦੇਖ, ਉਹ ਜ਼ੋਰ ਦੀ ਬੋਲ, ਜ਼ੋਰ ਜ਼ੋਰ ਦੀ ਬੋਲ।
ਦੇਖ ਲੈ, ਕਹਿੰਦਾ ਮੱਗਰ ਆ ਗਿਆ।
ਕੌਣ ਆ ਉਹ? ਮੱਗਰ। ਕੌਣ ਆ ਉਹ?
ਮੱਗਰ
ਮੱਗਰ।
ਖੜ ਜਾ।
ਕੌਣ ਆ ਉਹ?
ਉਹ ਮੱਗਰ ਕਿਵੇਂ ਕਰਦਾ ਹੁੰਦਾ?
ਮੱਗਰ।
ਖੜ ਜਾ, ਕਿਵੇਂ ਕਰਦਾ ਮੱਗਰ? ਅਸੀਂ
ਮੱਗਰ ਕਿਵੇਂ ਤੁਰਦਾ ਹੈ?
ਆਹ ਲਓ ਸਾਹਿਬ, ਅਸੀਂ ਅਸੀਂ ਕਿਵੇਂ ਕਰਦਾ ਮੱਗਰ?
ਨਹੀਂ, ਪਰਾਂ ਹੋ ਜਾ। ਮੱਗਰ ਕਿਵੇਂ ਤੁਰਦਾ?
ਕਿਵੇਂ ਕਰਦਾ ਮੱਗਰ? ਕਿਵੇਂ ਅਸੀਂ
ਕਿਵੇਂ? ਪਰ ਦਾਤਾ ਚਿੱਦੀ ਖਾਣਾ ਰੱਖੀ।
ਉਹਦੇ ਖਿਆਲ ਚ ਜੀ ਬੱਚਾ ਆਇਆ।
ਚਲੋ ਲੈ ਕੁਲਫੀ ਖਵਾਈਏ, ਚਲੋ ਕੁਲਫੀ ਖਾਈਏ।
ਕੀ ਖਾਣਾ? ਠੰਡਾ ਠੰਡਾ ਵੀ ਠੰਡਾ ਪੀਣਾ, ਕੋਲਡ ਡਰਿੰਕ, ਕਾਫੀ।
ਡੈਡੀ
ਕੋਲਡ ਡਰਿੰਕ ਠੀਕ ਆ ਪੁੱਤ, ਪਾਣੀ ਕੀ ਆਪਣੇ ਕੰਮ ਕਈ ਕਰੇ ਕਿਤੋਂ ਚੌਂ ਤੇ ਉਹ ਲਾਉਣੀ ਆ। ਬਈ ਪਾਣੀ ਦਿਓ ਮੈਨੂੰ, ਹਰਪ੍ਰੀਤ, ਪਾਣੀ ਦਾ ਗਲਾਸ।
ਦਿਨੇ
ਆ ਬੱਚੀ ਕਿੱਥੇ ਆ?
ਬਾਬਾ ਬੱਚੀ ਕਿੱਥੇ? ਕੀ ਹੋਇਆ?
ਉਹ ਚੀਜੀ ਸਾਨੂੰ ਨਹੀਂ ਦਿੰਦਾ ਘਰੇ ਜਾ ਕੇ, ਕੱਲਾ ਹੀ ਚੀਜੀ ਖਾਵੇਂਗਾ ਹੈ।
ਪਾਵਨ ਨਾ ਚੱਲ ਬੱਚੀ ਕੋ।
ਖੜ ਜਾ ਜਸਨੀਤ, ਖੜ ਜਾ, ਦੇਖੀ ਇਹ ਰੱਸੀ ਪਾਉਂਦਾ ਹੁੰਦਾ ਬੱਚੀ ਦੇ।
ਆ ਲੈ ਪਾਵਨ। ਬੱਚੀ ਕਿਆ? ਔਰ ਹੀ ਔਰ ਦੂਜੀ, ਦੂਜੀ ਔਰ ਹੀ
ਕੰਮ ਲਾਇਆ ਦੀ ਮੇਰੇ ਕੋਲੇ ਸਾਰਾ ਮਿੱਟੀ ਚੱਕ ਲਵਾਂ।
ਕਿ ਔਰ ਹੀ ਔਰ ਦੂਜੀ ਔਰ ਹੀ।
ਮੈਂ ਵੀ ਹੁਣ ਕਰ ਦਿਆਂਗਾ।
ਇਹ ਕੀ ਕਰੇਗਾ? ਰੱਸੀ ਦਾ ਕੀ ਕਰੇਗਾ?
ਚੱਲ ਪਾਵਨ ਚੱਲ।
ਪੁੱਤ, ਇਹਦੇ ਟੱਕਰ ਨਾ ਮਰਾ ਦੀ ਪੁੱਤ।
ਨਾ ਨਹੀਂ ਮਾਰਦੀ। ਚੱਲ ਤੂੰ ਜਾ।
ਉਹ ਉਹ ਤੈਨੂੰ ਬੁਲਾਉਂਦੀ ਆ ਪਾਵੇ ਨਾ।
ਦੇਖੋ ਡੈਡੀ, ਇਹਨੂੰ ਗੋਲ ਕਰਕੇ ਉਹਦੇ ਗਲ ਚ ਪਾਉਂਦਾ।
ਤੈਨੂੰ ਬੁਲਾਉਂਦੀ ਆ ਉਹ।
ਪਤਾ ਪਰਸੋਂ ਸਹਿਵਾਰ ਜਸਮੀਤ ਲੜ ਪਏ ਆਪ ਹੀ, ਕਹਿੰਦਾ ਕਹਿੰਦਾ ਚੱਲ ਦੀਦੀ ਘਰੇ ਚੱਲੀਏ, ਕਹਿੰਦਾ ਜਾ ਕੇ ਮੰਮੀ ਕੋਲ ਸ਼ਿਕਾਇਤ ਲਾਈ ਹੈ ਵੀ ਸਹਿਵਾਰ ਜਸਨੀਤਾ ਲੜ ਪਈ।
ਅੱਛਾ।
ਹੋਰ ਸਮਾਨ ਕੇ ਕਹਿੰਦਾ ਚੱਲ ਦੀਦੀ ਘਰੇ ਜਾ ਕੇ ਸ਼ਿਕਾਇਤ ਲਾਈ ਹੈ ਵੀ ਸਹਿਵਾਰ ਜਸਨੀਤਾ ਲੜ ਪਈ।
ਜੋ ਲੱਗੀ ਤੇ।
ਉਹ ਕਹਿੰਦਾ ਵੀ ਇਹਨੂੰ ਫੜ ਕੇ ਪਾ ਦੇ।
ਹਾਂ।
ਇਹ ਲੈ।
ਤੂੰ ਪਾ ਦੇ, ਤੇਰੀ ਵੱਛੀ ਆ ਉਹ ਤਾਂ। ਤੂੰ ਬੰਨ ਦੇ, ਕਿਵੇਂ ਬੰਨਦਾ ਹੁੰਦਾ ਪਾਵੇ ਨਾ।
ਪਾਵਨ ਬੱਚੇ ਕੋਲ ਕਿਵੇਂ ਜਾਂਦਾ ਹੁੰਦਾ ਹੈ ਕਰਕੇ?
ਕੀ?
ਖਰਚਾ ਹੈਗਾ ਕੁੜੀ।
ਕਹਿੰਦਾ ਮੈਂ ਤਾਂ ਆਪਦੀ ਬੱਚੀ ਕੋਲ ਨਾ ਤੁਹਾਡੀ ਘਰ ਦੀ
ਤੇਰੇ ਕੋਲੇ ਹੈਗੀ ਆ?
ਉਹਦੇ ਮੈਂ ਸੁਣਾ ਕਰੀ ਕਹਿੰਦੀ ਮੈਂ ਇਸ ਦੇ ਪੈਰ ਲੱਤ ਨੂੰ ਚੰਬੜਿਆ ਖੜਾ।
ਬੰਨੀ ਹੋਈ ਆ।
ਹੋਰ ਇਹ ਤਾਂ ਹੀ ਕਰਦਾ ਹੈ।
ਪਤਾ ਬੰਨੀ ਹੋਈ ਆ।
ਕੀ ਕਹਿਣਾ?
ਪਤਾ ਬੰਨੀ ਹੋਈ ਆ।
ਕਿੱਥੇ ਬੰਨੀ ਹੋਈ ਆ?
ਪਤਾ।
ਅੱਛਾ, ਧੁੱਪ 'ਚ ਬੰਨੀ ਹੋਈ ਆ। ਇੱਕ ਤਾਂ ਸਮਝ ਵੀ ਨਹੀਂ ਆਉਂਦੀ।
ਐ ਦੱਸ ਬਾਬਨਾ, ਖੜ ਜਾ, ਚੁੱਪ ਕਰੋ ਤੇ ਮੈਂ ਗੱਲ ਬੋਲੂ, ਮੈਂ ਗੱਲ ਬੋਲੂ। ਚੁੱਪ ਕਰੋ ਤੁਸੀਂ, ਚੁੱਪ ਕਰੋ ਇੱਕ ਮਿੰਟ, ਚੁੱਪ ਕਰੋ ਇੱਕ ਮਿੰਟ।
ਨਾ ਸਾਹਿਬ ਆ ਜਾ।
ਪਾਵਨਾ, ਉਰੇ ਆ ਬੱਤਾ, ਦੇਖੀ ਮੇਰੀ ਗੱਲ ਸੁਣ ਪਾਵਨਾ, ਮੇਰੀ ਗੱਲ ਸੁਣ ਪੁੱਤਾ ਪਾਵਨਾ।
ਜਿਹਨੂੰ ਆ ਦੇ ਦੇ
ਹੁਣ ਦੇ ਨਾ।
ਪਾਵਨੀ।
ਉਰੇ ਆ ਪੁੱਤ, ਕੀ ਆ ਪੁੱਤਾ, ਤੂੰ ਕੀ ਆ?
ਤੂੰ ਕੀ ਆ ਮੰਮੀ? ਮਾਂ ਕੁੱਤਾ। ਮੇਰੀ ਗੱਲ ਨਹੀਂ ਮੰਨਦਾ ਮੰਮੀ।
ਪਹਿਲਾਂ ਹੌਲੀ ਜਿਹੀ ਕਹਿੰਦਾ।
ਚੌੜਾ ਹੋ ਕੇ ਕਹਿੰਦਾ।
ਕੀ ਸਮਝਦਾ ਕੁੱਤਾ? ਮੰਮੀ, ਤੂੰ ਕੀ ਆ? ਮੈਂ ਕੁੱਤਾ।
ਨਾ, ਐ ਕਹਿ ਕਰਕੇ ਸੋਹਣਾ ਪੁੱਤ।
ਨਾ।
ਵੀਰ ਆ ਗਏ ਮੈਂ।
ਕਹਿੰਦਾ ਮੈਂ।
ਹੋਗੀ।
ਆ ਗਿਆ, ਆ ਗਿਆ, ਆ ਗਿਆ।
ਆ ਗਈ ਬੱਚੀ, ਆ ਗਈ ਓਏ। ਆ ਦੇਖੀ, ਆ ਆ ਦੇਖ, ਆ ਭੱਜ ਗਿਆ।
ਐ ਕਹਿ ਕਰਕੇ ਮੈਂ ਤਾਂ ਸੋਹਣਾ ਪੁੱਤ ਆ।
ਆਏ ਆਏ ਆਏ।
ਪਾਵਨ, ਫੜ ਲੈ ਬੱਚੀ ਜਾ ਕੇ ਓਏ, ਜਾ ਫੜ ਲੈ ਪਾਵਨ, ਜਾ ਬੱਚੀ ਨੂੰ, ਹੋ ਜਾ, ਫੜ ਲੈ।
ਇਹ ਤਾਂ ਫੜ ਲੂ, ਇਹ ਤਾਂ ਬਹੁਤ ਪੱਕਾ ਬੰਦਾ।
ਫੜੀ ਓਏ।
ਇਹ ਤਾਂ ਕੱਟਿਆਂ ਦੀ ਘੋੜੀ ਬਣਾ ਲੈਂਦਾ।
ਸਾਥ ਫੜੀ ਜਾ ਕੇ ਬੱਚੀ ਨੂੰ, ਫੜੀ ਜਾ ਕੇ। ਹਾਂ, ਫੜੀ ਜਾ ਕੇ,
ਹਾਂ।
ਫੜੀ ਜਾ ਕੇ ਬੱਚੀ ਨੂੰ।
ਪਰ ਉਹ ਨਾ ਕੀਤਾ।
ਜਾ ਮਗਰਾ, ਗੱਡੀ ਮੁੜ ਗਈ ਬਾਹਰ ਤੋਂ ਦੇਖ ਕੇ।
ਉਹ ਪਹਿਲਾਂ ਇੱਧਰ ਗੱਡੀ ਲੰਘੀ ਆ ਭਾਈ, ਦੇਖਦਾ ਦੇਖਦਾ ਹੁਣ ਫੇਰ ਇੱਧਰ ਲੰਘ ਗਿਆ, ਦੇਖਦਾ ਦੇਖਦਾ ਇੱਧਰ।
ਆ ਮੁੜ ਕੇ ਗੱਡੀ ਆ ਮੁੜ ਗਿਆ।
ਰਾਤ ਲਾ।
ਨਿਗਾਹ ਉਹਦੀ ਸ਼ੀਸ਼ੇ ਵਿੱਚ ਦੀ ਇੱਧਰ ਹੀ ਆ ਆਪਣੇ ਘਰ ਕਣੀ।
ਬੱਚੀ ਨੂੰ ਹੱਥ ਲਾ ਬੱਚੀ ਦੀ।
ਕਿਆ ਪਤਾ।
ਲਓ ਡੈਡੀ, ਪਾਣੀ ਪੀ ਲਓ।
ਹਾਂ।
ਡੈਡੀ ਡੈਡੀ ਜੇ ਬੱਚੀ ਦੇ ਇਹਦੇ ਲੱਤ ਮਾਰੀ ਆ ਤੇ ਤੂੰ।
ਆ ਗਈ, ਹਾਂ, ਕਹਿੰਦੀ ਮੈਂ ਮਾਰ ਦਿਆ, ਦੇਖ। ਉਹ ਕਹਿੰਦੀ ਮੈਂ ਲੱਤ ਮਾਰ ਦਿਆ ਵਾਲਾ, ਦੇਖ।
ਅਰੇ ਮਾਰੂਗੀ, ਮਾਰੂਗੀ। ਹਨਾ
ਇਹ ਲੱਤ ਮਾਰੂਗੀ, ਦੇਖੀ, ਪਰਾਂ ਕਰੀ।
ਕਹਿ ਦੋ ਤੁਹਾਡੀ ਪੁੱਤ ਲੱਤ ਮਾਰਦੀ ਬੱਚੀ।
ਫੌਜੀ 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 ਫੌਜੀ।
ਲਿਆਓ ਬਈ।
ਫੌਜੀ ਫੌਜੀ ਖੇਡਦੇ ਆ ਕਹਿੰਦਾ ਆਪਾਂ। ਇਹ ਤਾਂ ਡੰਗਰਾਂ ਨਾਲ ਖੇਡੀ ਆ।
ਖੁਦ ਨੂੰ ਡੈਡੀ, ਇੱਕ ਮਿੰਟ, ਮੈਂ ਤੂੰ ਇੱਕ ਹੈ ਸਵਾਲ ਸਵਾਲ ਪੁੱਛਣਾ ਚਾਹੁੰਦਾ।
ਤੂੰ ਤਾਂ ਬੌਲਾ ਆਉ ਮਾਰੀ ਜਾਂਦਾ ਆਪਦੀ।
ਇੱਕ ਮਿੰਟ,
ਆ ਮਰਦਾ ਦੇਖੀ, ਹੁਣ ਤੇ ਕਰੀ ਗਈ,
ਇੱਕ ਮਿੰਟ, ਇੱਕ ਮਿੰਟ, ਮੈਂ ਤੂੰ ਬਾਬੀ ਇੱਕ ਮਿੰਟ, ਖੜੀ ਖੜੀ, ਇੱਧਰ ਮੂੰਹ ਕਰ ਲੈ, ਕੈਮਰੇ ਕਰੀ ਅੱਗੇ ਬਾਤ।
ਮੱਗਰ ਦੇਖੀ, ਮੱਗਰ
ਡੈਡੀ, ਓਏ ਡੈਡੀ, ਇੱਧਰ ਦੀ, ਇੱਧਰ ਦੀ।
ਲੱਤ ਬਣਾ ਕਿੱਥੇ ਹੁਣ?
ਲੈ ਡੈਡੀ ਨੂੰ ਪਾਣੀ ਦੇ ਦੇ।
ਚੱਲ ਬਸ ਸਹਿ, ਤੂੰ ਤਾਂ ਪੁੱਠੇ ਕੰਮ ਕਰਦਾ।
ਤੂੰ ਖੁਦ ਤੂੰ ਖੁਦ ਨੂੰ ਕੀ ਸਮਝਦਾ ਪਵਨੇ? ਤੂੰ ਕ- ਖੇ- ਖੁਦ ਨੂੰ ਕੀ ਸਮਝਦਾ?
ਬਸ ਕਹਿ ਸਿਆਣਾ ਪੁੱਤ, ਮੰਮਾ ਦਾ ਸਿਆਣਾ ਪੁੱਤ।
ਪਾਵਨਾ, ਕੀ ਆ ਤੂੰ?
ਕੱਪੜਾ ਇਹ ਤੋਂ ਅਕਲ ਵੀ
ਕੀ ਸਮਝਦਾ ਖੁਦ ਨੂੰ
ਹੋਰ ਕੱਪੜੇ ਥੋੜੇ ਨੇ।
ਪਵਨੇ?
ਇਹ ਸਾਫ ਨੇ।
ਮੱਗਰ ਨੂੰ ਗਾਲਾਂ
ਹੋਰ ਲੈ ਲਾ, ਇਹ ਵੀ ਗੱਡੀ ਗੱਡੀ ਤੋਂ ਘੱਟ ਹੈ।
ਮੈਂ ਮੈਂ ਵੀ ਮੇਰੇ ਠੀਕ ਹੈ, ਮੈਂ ਪੁਲਿਸ
ਉਹ ਪਿਆ ਕੱਪੜਾ ਖਰਾਬ ਹੈ ਕੱਪੜਾ ਯਾਰ ਉਹ।
ਅੱਗੇ
ਹੈਗਾ।
ਮੱਗਰ ਨੂੰ ਗਾਲਾਂ ਪੈ ਗਈਆਂ।
ਫਿਰ ਤੁਸੀਂ ਪੁਲਿਸ ਵਿੱਚ ਪਾਵਨੀ
ਭਾਈ ਡੈਡੀ, ਇਹ ਕੱਪੜਾ ਸਕ੍ਰੈਚ ਪਾਊ ਆਹ ਚੀਜ਼ ਤੇ।
ਪਾਵਨੀ, ਮੈਨੂੰ ਫੜੀ, ਚੱਲ ਇੰਨਾ ਪੂਰੀ ਤੂੰ ਤੈਨੂੰ
ਆਹ ਕੱਪੜਾ ਜਿਹੜਾ ਮੰਨ ਲਿਆ ਕਰ ਗੱਲ।
ਗਰਮੀ ਘੱਟ ਦੇ ਕੇ ਮੋਰ ਨਾ ਲੜੀ ਘੱਟ।
ਪਤਾ ਜੇ ਪੂੰਝਣਾ ਹੋਵੇ ਸਕਰਾਈ ਪਾਊਗਾ, ਜੇ ਨਾ ਪੂੰਝ ਫਿਰ ਠੀਕ ਆ। ਓਏ ਪੂੰਝੇ ਨਾ ਠੀਕ ਹੈ, ਹੋਰ ਕਹਿੰਦਾ ਸਕਰਾਈ ਪਾਊਗਾ।
ਹਾਂ।
ਆ ਜਾ ਭੱਜਾ, ਆ ਜਾ, ਆ ਤੀ ਦੇ। ਆ ਦੇ, ਚੱਲ ਫੋਟੋ ਕਰਾ ਲਾ ਉੱਥੇ ਖੜ ਕੇ। ਚੱਲ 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 ਚੱਲ, ਫੋਟੋ ਕਰਾ ਲਾ। ਉਹ ਦੇਖ, ਕੁਛ ਨਹੀਂ ਕਹਿੰਦਾ, ਦੇਖ, ਪਾਈ ਤਾਂ ਹੈਗਾ। ਹੈਲੋ ਕਰ ਲਾ, ਚੱਲ ਫੋਟੋ ਕਰਾ ਲਾ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਸਾਰੇ ਠੀਕ ਹੋਵੋਗੇ। ਅੱਜ ਕਰਦੇ ਦਾ ਨੈਕਸਟ ਬਲੌਗ ਕੰਟੀਨਿਊ ਕਰਦੇ ਤੇ ਬਲੌਗ ਤੇ। ਅੱਜ ਮੰਮਾ ਕੱਢ ਰਹੇ ਤੇ ਧਾਰ, ਕਿਉਂਕਿ ਡੈਡੀ ਸੀ ਖੇਤ। ਦਿਖਾਉਣੇ ਆ ਜਾਓ। ਦੇਖੋ ਜੀ, ਮੰਮਾ ਕੱਢ ਰਹੇ ਨੇ ਧਾਰ ਵੀ ਬੈੜੀ ਦੀ। ਮੰਮਾ ਨੇ ਮੈਨੂੰ ਫੜਾਤਾ, ਮੈਂ ਵੀ ਕੱਢੂੰਗੀ ਧਾਰ।
ਅੱਜ ਭਾਈ ਕਹਿੰਦੇ ਮੇਰਾ ਡੈਡੀ ਘਰੇ ਨਹੀਂ ਹੈਗਾ, ਅੱਜ ਮੰਮਾ ਕੱਢ ਰਹੀ ਧਾਰ ਸਾਡੀ।
ਦਾਦੀ ਤਾਂ ਮੈਂ ਕੱਢੂੰਗੀ ਨਾ, ਮੇਰੇ ਪਿੱਛੇ ਖੜ ਜੀ, ਕੀ ਪਤਾ ਡੰਗਰ ਦੇ ਮੇਰੇ ਲੱਤ ਹੀ ਨਾ ਮਾਰਨ।
ਆ ਜਾ ਨੀਜ, ਇਹਦੇ ਤੋਂ ਨਿਕਲਣੀ ਨਹੀਂ। ਤੇ ਹੱਥ ਫੜ, ਐ ਗੜਬੀ ਐ, ਇਹ ਇਹਨੂੰ ਫੜ ਫੜ, ਹੱਥ ਤਾਂ ਪਾ। ਆ ਲੈ ਫਿਰ ਧਾਰ ਕਿਵੇਂ? ਮੈਂ ਤਾਂ ਫਿਰ ਕੱਢੇ ਦੂੰਗੀ, ਪਰਾਂ ਚੱਲ ਫਿਰ। ਆ ਦੇ, ਇਹਨੂੰ ਐ ਫੜ।
ਬੈੜੀ ਹਿੱਲ ਜੂਗੀ।
ਇਹ ਇਹਨੂੰ ਹੁਣ ਦੱਬ ਲਾ, ਇਹ ਐ ਕਰਕੇ।
ਕਹਿੰਦੀ ਮੈਂ ਤਾਰ ਕੱਢੂੰਗੀ। ਤਾਰ ਕੀ ਕੱਢ ਰਿਹਾ ਤੂੰ? ਮੋਟਾ ਗੜਬੀ।
ਐ ਧਾਰ ਕੱਢ ਦੇ, ਇਹ ਤਾਂ ਫਿਰ ਮੈਂ ਹੀ ਕੱਢ ਗੜਬੀ ਫੜ ਕੇ ਮੈਂ
ਇਹ ਤਾਂ ਮੈਂ ਦੂਰ ਹੋਏ ਖੜਦਾ ਲੈ।
ਰੌਲਾ।
ਕਹਿੰਦੀ ਪੀਉਂਗੀ ਤਾਂ ਮੈਂ, ਪੀਣ ਦਾ ਕੀ
ਸਾਰਾ ਟੱਬਰ ਦਾ ਤਾਂ ਆਇਆ ਖੜਾ ਲਿਆ ਆਪਦੇ।
ਆ ਆ ਦੇਖ, ਇਹ ਹੱਥ
ਮੰਮੀ, ਮੈਨੂੰ ਗੰਦਾ ਲੱਗਦਾ।
ਗੰਦਾ ਕੀ? ਦੁੱਧ ਨਹੀਂ ਗੰਦਾ ਹੈਗਾ ਜਦੋਂ ਪੀਂਦੇ ਹੋ।
ਆਈਸਕ੍ਰੀਮ।
ਚੱਲ ਬਸ ਫਿਰ ਖੜੀ ਹੋ ਜਾ।
ਸਾਹਿਬ ਕੱਢਿਆ ਕਰੂਗਾ ਬਾਈ।
ਪਿੱਛੇ ਬਾਲਟੀ ਤੇ ਨਾ ਮਾਰੀ।
ਸਾਹਿਬ ਕੱਢਿਆ ਕਰੂਗਾ।
ਮੈਨੂੰ ਪੀਣਾ।
ਦੇ ਦੂੰਗੀ ਦੁੱਧ ਤੈਨੂੰ।
ਆਹ ਮੇਰਾ ਦੁੱਧ ਹਾਪੇ ਤੋਂ ਮੈਂ ਮੈਂ
ਠੀਕ ਆ, ਲੈ ਲਈ।
ਨਾ ਪੁੱਤ, ਤੂੰ ਤਾਂ ਮੋਟਾ ਹੋ ਜਾਏਗਾ ਦੁੱਧ ਪੀ ਕੇ।
ਐਂ ਦਾ ਕੀ ਫਾਇਦਾ? ਖਾਣ ਫੜ। ਜਦੋਂ ਮੈਂ ਤੇਰੇ ਜਿੱਡਾ ਕੁ ਸੀ ਨਾ, ਪਰ ਹੋ ਜਾ ਕੈਮਰੇ ਤੋਂ ਅੱਗੇ ਖੜੀ। ਜਦ ਮੈਂ ਤੇਰੇ ਜਿੱਡਾ ਕੁ ਸੀ, ਉਦੋਂ ਮੈਂ ਗੜਬੀ ਚ ਕੱਢਣ ਲੱਗ ਗਿਆ ਸੀ ਦੁੱਧ। ਬੇਬੇ ਕਹਿੰਦੀ ਹੁੰਦੀ, ਚੱਲ ਫੜ ਕੱਢ ਲੈ। ਬੇਬੇ ਮੈਂ ਨੂੰ ਦਾਣਾ ਪਾਈ ਜਾਂਦੀ ਹੁੰਦੀ ਸੀ, ਮੈਂ ਬੈਠੀ ਉਹਦੇ ਥਾਣੇ 'ਚ।
ਮੰਮਾ ਕਹਿੰਦੇ
ਬਸ ਆਈ ਸਿੱਖ ਗਈ ਵੀ ਧਾਰ ਕੱਢਣੀ ਮੈਂ।
ਹਰਪ੍ਰੀਤ।
ਮਾਤਾ ਡਰਦੀ ਤੇ।
ਮੰਮਾ ਨੇ ਤਾਂ ਕਦੇ ਕੱਢੀ ਹੀ ਨਹੀਂ ਹੈਗੀ।
ਨਾਨੀ ਤਾਂ ਆਪ ਮਵੀ ਆ ਕੇ ਸਿੱਖੀ ਤੀ, ਤੇਰੀ ਨਾਨੀ ਵੀ ਮਵੀ ਸਿੱਖੀ ਤੀ ਆ ਕੇ, ਮੰਮੀ ਵੀ ਮਵੀ ਸਿੱਖੀ ਤੀ ਹਨਾ।
ਦੁਬਾਰੋਂ ਭਰ
ਮੈਂ ਵੀ ਕੱਢ ਲੈਂਦੀ ਸੀ, ਹੁਣ ਹਟ ਗਈ। ਮੈਂ ਪਹਿਲਾਂ ਕਿਹੜਾ ਜਿਹਾ ਕੱਢਣ ਲੱਗ ਗਈ ਸੀ।
ਹੂੰ।
ਪਹਿਲਾਂ ਪਹਿਲਾਂ ਕੱਢੀ ਆ ਜਦ ਭੂਆ ਦੇ ਵਿਆਹ ਤੋਂ ਬਾਅਦ ਥੋੜਾ ਚਿਰ, ਫਿਰ ਫਿਰ ਨਹੀਂ ਬਸ। ਤੇ ਜੇ ਪਰਨੀ ਤੋਂ ਕੱਢਣਾ ਤਾਂ ਫਿਰ ਨਹੀਂ ਮੈਂ ਕੱਢੀ ਹੈਗੀ, ਫਿਰ ਤਾਂ ਕੱਢ ਲੈਂਦੀ। ਪਹਿਲਾਂ ਕੱਢ ਵੀ ਲੈਂਦੀ ਸੀ ਉਦੋਂ, ਹੁਣ ਤਾਂ ਮੈਂ ਤਾਂ ਨਿਕਲੀ ਨਾ।
ਯੂਕੇ ਦੀ ਕੈਂਡੀ
ਮਾੜਾ ਮੋਟਾ ਕੱਢ ਲੈਂਦੀ ਸੀ ਮੈਂ।
ਤੁਸੀਂ ਵੀ ਖਾ ਲਓ।
ਮਾਂ ਉਹ ਤਾਂ ਕਵੇਲਾ ਕਰ ਦੇਣਗੇ ਜਾਂ ਨੂੰ ਆਉਣਗੇ ਵਿਚਾਰੀਆਂ,
ਆਲੂ
ਹੋਰ ਹੋਰ ਇੰਗੇ।
ਰੰਮ ਰੰਮ ਕੇ ਉਹ ਹੋ ਜੂਗੀ, ਸਭ ਬਿਮਾਰ ਹੋ ਜਾਂਦੀਆਂ ਨੇ। ਤਾਂ ਹੀ ਤਾਂ ਜਦੋਂ ਧਾਰਾਂ ਨੂੰ ਕਵੇਲਾ ਹੋ ਜਾਂਦਾ।
ਹੁਣ ਡੈਡੀ ਨੇ ਤੜਕੀ ਪੌਣੇ ਪੰਜ ਵਜੇ ਕੱਢ ਲਈ ਹੋਣੀ ਧਾਰ।
ਆ ਬਾਲਟੀ ਚੱਕ
ਸਾਢੇ ਚਾਰ ਕੱਢ ਦਿੱਤੀ, ਹੁਣ ਮੈਂ ਤਾਂ ਖੇਤ ਲੰਘ ਗਏ ਤੇ
ਬਸ ਫਿਰ ਆ ਬਾਲਟੀ ਚੱਕ ਕੇ ਸਾਈਡ ਤੇ ਕਰ ਲਓ।
ਮੈਂ ਦਾਦੀ ਕਰ ਦਾਦੀ ਪਾਣੀ ਖਤਮ ਹੋ ਗਿਆ ਵਾਲੀ ਦਾ,
ਨਹੀਂ ਪੁੱਤ, ਉਹ ਖਰਾਬ ਜਿਹਾ ਹੋ ਗਿਆ।
ਉਹ ਤਾਂ ਖਰਾਬ ਜਾ ਹੋ ਤੇ ਜਾਈ ਨੂੰ ਪੁੱਤ ਵੀ ਕਹਿ ਲੱਗ।
ਮੇਰੀ ਗੜ ਵੀ ਦੇ ਦੋ।
ਲੈ ਲਈ ਪੁੱਤ ਕੱਢ ਵੀ
ਉਹਨੂੰ ਪਲਿਆਉਣਾ, ਇਹਦੇ ਵਿੱਚ ਪਾ ਦੋ ਬੈ ਉਹਨੂੰ ਬੱਚੀ ਨੂੰ ਪਲਿਆ।
ਆਏ ਨੀ, ਉਹ ਤਾਂ ਕਹਿੰਦੇ ਨਾਲ ਨਾਲ ਬਣਾਉਂਦਾ ਹੁੰਦਾ ਉਹਨੂੰ।
ਬਸ ਫਿਰ ਉਹ ਚ ਕੱਢ ਕੇ ਧਰ ਦਾਂਗੇ।
ਆਹੋ ਚੱਲ ਗੜਬੀ ਚ ਕੱਢ ਕੇ ਹੋਰ ਨਿਕਲਿਆ
ਗੜ ਵੀ ਕੱਢਦੀ ਸੀ ਮਾੜੇ, ਇੱਕ ਥਾਣ ਜੇ ਛੱਡਦੀ ਮਾੜਾ ਜਿਹਾ ਕੋਈ ਚੁਗਲ ਛੱਡ ਦੇ ਤੂੰ।
ਬਸ ਕਾਹਨੂੰ ਫਿਰ ਟੱਕਰਾਂ ਮਾਰਦੀ ਤੇ ਬਾਅਦ ਚ ਹੀ ਪਲਿਆ ਦਾਂਗੇ। ਹੁਣ ਤਾਂ ਮੈਂ ਕੱਢਤਾ।
ਨਾਲ ਨਾਲ ਕਰਿਆ ਤੂੰ ਬਾਅਦ ਚ ਕੱਢ ਦੇ ਸਾਰਾ ਕੁਛ।
ਚਲ
ਬਸ।
ਹੱਡੇ ਹੱਡ ਨਿਕਲਿਆ ਵਿਚਾਰੀ ਜਾਨ।
ਹੋਰ ਬਿਮਾਰ ਹੋ ਕੇ।
ਲੈ ਮੈਂ ਗੋਹਾ ਜਿਹਾ ਹਟਾ ਤਾ, ਲੈ ਉੱਥੇ ਜਾ ਕੇ ਪਾਣੀ ਲੈ ਜਾ, ਦੁੱਧ ਲੈ ਜਾ ਜੀ। ਮੈਂ ਸਾਰਾ ਚੱਕਿਆ ਸੀ, ਪਹਿਲਾਂ ਮੈਂ ਚੱਕਿਆ ਸੀ।
ਚਲੋ ਜੀ, ਆਪਣੀ ਗਾਂ ਬਿਮਾਰ ਹੋ ਗਈ ਸੀ ਭਾਈ। ਆ ਹੁਣ ਵਿਚਾਰੀ ਬਹੁਤ ਜ਼ਿਆਦੇ ਬੁਖਾਰ ਆਉਣ ਲੱਗ ਗਿਆ ਸੀ, ਇਹਦੀ ਲਿਊਟੀ ਜੀ ਖਰਾਬ ਹੋ ਗਈ, ਨਾਲੇ ਟੀਕੇ ਲਵਾਏ ਨੇ ਫਿਰ ਡਾਕਟਰ ਤੋਂ।
ਇਹਨੂੰ ਲੱਗ ਗਿਆ ਦੋ ਹਜ਼ਾਰ ਰੁਪਈਆ ਉੱਥੇ ਤੋਂ ਤਿੰਨ ਹਜ਼ਾਰ।
ਹੋਰ ਸੂਈ ਨੂੰ ਥੋੜੇ ਜਿਹੇ ਦਿਨ ਹੋਏ ਤੇ ਆਏ ਸਾਲ ਇਹ ਬਿਮਾਰ ਹੋ ਜਾਂਦੀ ਹੈ ਇਹ ਸੂਣ ਤੋਂ ਬਾਅਦ।
ਪਰ ਪਰਾਂ ਹੋ ਜਾ ਨਹੀਂ, ਇਹ ਗੰਗਾ ਪਿੱਛੇ ਦੁੱਧ
ਇੱਕ ਗਰਮੀ ਜ਼ਿਆਦਾ ਪੈਂਦੀ ਆ।
ਤਾਂ ਉਹ ਨਹੀਂ ਕਰਿਆ ਬਈ ਆਪਣੇ ਬੱਚੇ ਨੂੰ ਪਾਉਣ ਲੱਗ ਗਏ, ਬੱਚੀ ਨੇ ਹੁੱਡ ਮਾਰੇ ਇਹਦੇ ਦੇਖਣਾ ਤੇ
ਹਾਂ, ਆ ਸਾਹਿਬ ਜਮੀ ਨੀ ਧਾਰਾਂ ਕੱਢਦਾ, ਇਹ ਵਿਹਲਾ ਫਿਰੀ ਜਾਂਦਾ। ਕਿਉਂ ਬਈ ਸਾਹਿਬ?
ਕੱਢਿਆ ਕਰੂਗਾ ਇਹਦੇ।
ਹੈ ਪੁੱਤ?
ਕੱਢ ਦੇਣਾ ਹੁੰਦਾ ਮੈਂ ਧਾਰ,
ਕਿੱਧਰ ਆ? ਕਿੱਥੇ? ਇੱਧਰ ਮੂੰਹ ਕਰਕੇ।
ਜਦੋਂ ਧਾਰ ਕੱਢਦੇ ਹੁੰਦੇ ਨੇ ਉਦੋਂ ਮਤਲਬ ਵੀ ਡੰਡਾ ਲੈ ਕੇ ਖੜ ਜਾਣਾ।
ਹੂੰ। ਅੱਛਾ, ਬਸ ਫੇਰ ਇਹ ਧਾਰ ਕੱਢਣਾ ਹੋ ਗਿਆ। ਇਹ ਕਹਿੰਦਾ ਜਦੋਂ ਧਾਰ ਕੱਢਦੇ ਹੁੰਦੇ ਨੇ, ਕਹਿੰਦਾ ਮੈਂ ਧਾਰ ਕੱਢ ਲੈਣਾ ਹੁੰਦਾ, ਮੈਂ ਡੰਡਾ ਲੈ ਕੇ ਖੜ ਜਾਣਾ ਲਵੇ, ਹਨਾ?
ਉਹ ਫਿਰ ਮੈਂ ਕੋਈ ਡੰਡਾ ਨਾਲ ਮਿਲਦੀ ਡੰਡਾ ਕੇ ਖੜ ਜਾ
ਹਨਾ, ਡੰਡਾ ਲੈ ਕੇ ਖੜ ਜਾਣਾ।
ਆਪਣੀ ਸੌਂਫ ਤੀ ਜਿਹੜੀ ਕੱਢਣ ਵਾਲੀ ਪਈ ਸੀ, ਤੇ ਉਦੋਂ ਮੈਂ ਤੁਹਾਨੂੰ ਦੱਸਿਆ ਸੀ ਮੈਂ ਫੇਰ ਪਿੰਡ ਵਗ ਜਾਂਗੇ, ਮੈਂ ਫਿਰ ਆ ਕੇ ਦੇਖਾਂਗੇ ਇਹਦਾ ਕੀ ਬਣਦਾ। ਤੇ ਹੁਣ ਮੈਂ ਕਿਹਾ ਚਲੋ ਕਰੇ ਦਿੰਨੀ ਆ। ਧਾਰ ਕੱਢਣ ਤੋਂ ਬਾਅਦ ਸਬਜ਼ੀ ਹਲੇ ਇਹ ਲੈ ਕੇ ਨਹੀਂ ਆਏ ਸੀ, ਖੇਤੋਂ ਲੈ ਕੇ ਆਉਣੀ ਸੀ ਸਬਜ਼ੀ। ਮੈਂ ਕਿਹਾ ਚਲੋ ਟਾਈਮ ਕਾਹਨੂੰ ਖਰਾਬ ਕਰਨਾ ਹਨਾ, ਮੈਂ ਆਹ ਕਰ ਦਿੰਨੀ ਆ, ਸੌਂਫ ਜੀ ਕੱਢ ਲੈਂਦੀ ਆ। ਫਿਰ ਇਹ ਹੁਣ ਪੰਜ ਛੇ ਵਾਰ ਤਾਂ ਇਹ ਬਰਸਾਈ ਆ।
ਪਹਿਲਾਂ ਛੰਡੀ, ਛੰਡ ਕੇ ਫੇਰ ਝਾਰਨੇ ਨਾਲ ਝਾਰੀ ਆ ਤਿੰਨ ਚਾਰ ਵਾਰ, ਫੇਰ ਵੀ ਨਾ ਜਦੋਂ ਨਿਕਲੀ ਫਿਰ ਪੱਖਾ ਲਾ ਕੇ ਬਰਸਾਈ ਆ ਚਾਰ ਪੰਜ ਵਾਰ। ਹਾਲੇ ਵੀ ਇਹ ਮੈਨੂੰ ਲੱਗਦਾ ਕੱਚ ਜੀ ਰਹਿ ਰਹੀ ਹੈ ਇਹਦੇ ਵਿੱਚ। ਕੱਲ੍ਹ ਨੂੰ ਇਹਨੂੰ ਧੋ ਕੇ ਨਾ ਦੇਖਦੀ ਹਾਂ, ਕਿਉਂਕਿ ਜਿਹੜੀ ਮਿੱਟੀ ਕੱਟਾ ਜਾਂ ਇਹਦੇ ਤੇ ਲੱਗਿਆ ਹੋਇਆ ਗਰਦ ਗੱਪਾ ਜਿਹਾ, ਉਹ ਸਾਰਾ ਸਾਫ਼ ਹੋ ਜਾਊਗਾ। ਧੋ ਕੇ ਇਹਨੂੰ ਸੁਕਾ ਕੇ ਫਿਰ ਡੱਬੀ 'ਚ ਪਾ ਕੇ ਰੱਖ ਲਾਂਗੇ, ਨਾਲ ਤਾਂ ਸਾਰਾ ਗੰਦ ਮੰਦ ਜਿਹਾ ਨਿਕਲ ਜੂਗਾ, ਜਿਹੜਾ ਮਾੜਾ ਮੋਟਾ ਰੇਤਾ ਕੱਪਾ ਉਹ ਹੋ ਜੂਗਾ, ਹਨਾ। ਆ ਮੰਮੀ ਨੇ ਉਹ ਕਰਤਾ ਕਣਕ ਵਾਲਾ ਥੈਲਾ ਸੀ, ਉਹਦੇ ਵਿੱਚ ਕਣਕ ਦੇ ਦਾਣੇ ਤੇ ਮਾੜੇ ਮੋਟੇ ਉਹਦੇ ਤੇ ਉਹ ਕਰਤੀ, ਸੁੱਕਣੀ ਪਾਤੀ, ਉਹ ਵਿੱਚ ਰਲ ਗਏ ਹੁਣ ਦਾਣੇ। ਹੁਣ ਉਹ ਵੀ ਚੁਗਣੇ ਪੈਣਗੇ ਬਰੀਕ ਬਰੀਕ। ਉਹ ਸਰੋਂ ਵਧੀਆ ਹੋ ਗਈ, ਅੱਧਾ ਕੁ ਕਿਲੋ ਹੋਣੀ ਮੈਨੂੰ ਲੱਗਦਾ। ਤੇ ਇੱਧਰ ਆਪਾਂ ਨੇ ਧਰਤੀ ਭਰਿੰਡੀਆਂ ਦੀ ਸਬਜ਼ੀ ਜੀ। ਹੁਣ ਤਾਂ ਖੇਪ ਹੁੰਦਾ ਆ ਆਪਾਂ ਜੇ ਤਾਂ ਗੈਸ ਤੇ ਕਰਦੇ ਆ ਫਿਰ ਉਹ ਕੜਕ ਜੀ ਨਹੀਂ ਬਣਦੀ ਹੈਗੀ। ਜਿਹੜਾ ਚੁੱਲ੍ਹੇ ਵਾਲੀ ਸਬਜ਼ੀ ਦਾ ਸਵਾਦ ਆ ਉਹ ਲੈਦਾ ਹੀ ਆ, ਹਨਾ। ਤੇ ਜਦੋਂ ਤੱਕ ਇਹ ਗੱਠੇ ਕਾਲੇ ਨਹੀਂ ਨਾ ਹੁੰਦੇ ਆਪਣੇ, ਪਿਆਜ਼ ਲਾ ਲਓ, ਉਦੋਂ ਤੱਕ ਆਪਾਂ ਇਹਦੇ ਵਿੱਚ ਭਰਿੰਡੀਆਂ ਨਹੀਂ ਪਾਉਂਦੇ ਹੈਗੇ। ਤੇ ਹਰਪ੍ਰੀਤ ਕਹਿੰਦੀ ਚੱਲ ਤੈਨੂੰ ਕਿੰਨਾ ਟਾਈਮ ਹੋ ਗਿਆ ਲੱਗੀ ਨੂੰ, ਉਹ ਭਰਿੰਡੀਆਂ ਲੱਗ ਰਹੀ ਆ ਚੀਰਨ ਅੰਦਰ ਬੈਠੀ। ਆ ਜਾਲੀ ਵਾਲਾ ਗੇਟ ਵੀ ਟੁੱਟ ਗਿਆ। ਕਿੰਨੀਆਂ ਕੁ ਰਹਿ ਗਈਆਂ?
ਬਸ ਚਾਰ।
ਚਲ ਹੁਣ ਇਹ ਭਰਿੰਡੀਆਂ ਚੀਰ ਦੂਗੀ, ਉੱਧਰ ਮੇਰੀ ਸਬਜ਼ੀ ਬਣ ਜੂਗੀ। ਆਟਾ ਉਟਾ ਗੁੰਨ ਕੇ ਸੱਤ ਵੱਜਣ ਤੋਂ ਪਹਿਲਾਂ ਪਹਿਲਾਂ ਸਾਢੇ ਕੁ ਛੇ ਵਜੇ ਰੋਟੀ ਲੱਗ ਜਾਣਾ ਆਪਾਂ ਨੇ, ਕੰਮ ਨਿਬੜ ਜੂਗਾ। ਬੱਚੇ ਸਾਡੇ ਖੇ ਹਾਂ ਸੱਚ ਸਾਂਭਦੀ ਆ ਉਹ ਬਸ ਜਿਹੜਾ ਉਹਦੇ ਵਾਲਾ ਖਾਲੀ ਕਰਿਆ ਆਪਾਂ ਨੇ, ਤੇਲ ਵਾਲਾ ਖਾਲੀ ਕਰਿਆ ਜਿਹੜਾ ਅੱਜ ਲੀਟਰ ਜਿਹਾ, ਉਹਦੇ ਵਿੱਚ ਪਾ ਦਿੰਦੀ ਆ।
ਘਿਓ ਜਾਈ ਸਾਂ। ਉਹ ਤਾਂ ਅੱਡ ਉਹ ਚ ਸਟੀਲ ਵਾਲੇ ਡੱਬੇ ਚ ਪਾ ਲੈਣਾ ਦੇਗ। ਦੇਗ ਬਣ ਗਈ। ਉਹਦੇ ਥੱਲੇ ਲੱਸੀ ਜੀ ਪਈ ਆ ਬਸ।
ਹੈਂ, ਆਹੋ ਉਹ ਤਾਂ ਗਰਮ ਕਰਕੇ ਕੱਢ ਦੂੰਗੀ। ਤੈਨੇ ਪਹਿਲਾਂ ਤਾਂ ਯਾਦ ਕਰਾਉਣਾ ਸੀ ਮੇਰੇ।
ਗਰਮ ਦਾ ਕਰਿਆ ਪਿਆ। ਗਰਮ ਤਾਂ ਕਰਿਆ ਪਿਆ। ਐਨ ਦਬਾਰੋਂ ਮਾੜਾ ਜਿਹਾ ਨਾ ਦਬਾਰੋਂ ਕਰਿਆ, ਮਾੜਾ ਜਿਹਾ ਸੇਕ, ਮਾੜਾ ਜਿਹਾ ਸੇਕ ਲਵਾ ਹੋਊਗਾ ਉਹਦਾ।
ਦੁਬਾਰਾ ਕਰਤਾ, ਦੁਬਾਰਾ ਹੀ ਕਹਿ ਰਹੀ ਆ ਮੈਂ। ਚੱਲ ਮੈਂ ਕਰ ਦਿੰਦੀ ਆ ਤੈਨੇ ਫਿਰ ਤੁਰਦੇ ਫਿਰਦੇ ਉਹਨੂੰ ਵੀ ਕੱਢ ਦੂੰਗੀ। ਹੁਣ ਕੋਸਾ ਜਿਹਾ ਕਰ ਦਿੰਦੀ ਆ। ਆਏ ਨੇ ਸਬਜ਼ੀ ਦੇ ਚੱਕਰਾਂ ਵਿੱਚ ਦੁੱਧ ਕੱਢਤਾ ਗੈਸ ਤੇ, ਚੁੱਲ੍ਹੇ ਤੇ। ਗੈਂ ਦਾ ਘਿਓ ਆ ਦੇਖੋ ਕਿਵੇਂ ਪੀਲਾ ਪੀਲਾ ਜਿਹਾ, ਹਨਾ। ਜਿਹੜਾ ਪਹਿਲਾ ਘਿਓ ਹੁੰਦਾ ਉਹਦਾ ਆਪਾਂ ਮੱਥਾ ਟੇਕਦੇ ਹੁੰਦੇ ਆ, ਉਹਨੂੰ ਆਪਾਂ ਘਰੇ ਨਹੀਂ ਵਰਤਦੇ। ਪਹਿਲਾਂ ਦੇਗ ਬਣਾਵਾਂਗੇ ਬਾਬਿਆਂ ਵਾਸਤੇ, ਬਾਬਿਆਂ ਵਾਸਤੇ ਦੇਗ ਬਣਾਵਾਂਗੇ, ਹਨਾ, ਗੁਰੂ ਘਰ ਦੇਣੀ ਆ, ਖੇਤ ਜੋਤ ਪੀਰ ਬਾਬੇ ਦੇ। ਉਸ ਤੋਂ ਬਾਅਦ ਅਸੀਂ ਘਰੇ ਵਰਤਣਾ ਸਟਾਰਟ ਕਰਾਂਗੇ ਘਿਓ ਨੂੰ, ਹਨਾ। ਜੇ ਫਿਰ ਡੰਗਰ ਬਿਮਾਰ ਹੋ ਜੇ ਨਾ, ਗੱਲ ਆ ਕੇ ਨੂੰਹਾਂ ਤੇ ਟਿਕ ਜਾਂਦੀ ਆ ਫਿਰ ਵੀ ਇਹਨਾਂ ਨੇ ਮੱਥੇ ਨਹੀਂ ਟੇਕੇ ਹੋਣੇ ਚੱਜ ਨਾਲ, ਇਹ ਕੰਮ ਹੋ ਜਾਂਦਾ। ਤੇ ਫਿਰ ਆਪਾਂ ਕਿਉਂ ਕਹਾਈਏ ਹਨਾ। ਮੈਂ ਕਈ ਵਾਰ ਕਹਿ ਦਿੰਦੀ ਹੁੰਦੀ ਆ ਵੀ ਜਦੋਂ ਬੰਦਾ ਬਾਹਰ ਵਗ ਜਾਂਦਾ ਫਿਰ ਵੀ ਮਤਲਬ ਮੱਥੇ ਕਿੱਥੇ ਟੇਕਦੇ ਆ ਹਨਾ, ਵੀ ਉੱਥੇ ਜਾ ਕੇ ਵੀ ਤਾਂ ਸਾਰੇ ਛੁੱਟ ਜਾਂਦੇ ਨੇ। ਹੁਣ ਜਿਵੇਂ ਦੇਵੀਆਂ ਦੇਵਤੇ ਜਿਵੇਂ ਆਹ ਬਰਥਡੇ ਵਗੈਰਾ ਮਨਾਉਂਦੇ ਆ ਆਪਾਂ ਹਨਾ, ਉਹ ਬਾਹਰੇ ਕਿੱਥੇ ਨੇ ਇਹ ਜਿਹੀਆਂ ਚੀਜ਼ਾਂ। ਚਲੋ ਗੁਰੂ ਘਰ ਦਸਵੀਂ ਵਾਲਾ ਬਾਬਾ ਉਹ ਤਾਂ ਆਪਾਂ ਮਨਾ ਲਾਂਗੇ ਜਾ ਕੇ, ਫਿਰ ਆਹ ਚੀਜ਼ਾਂ ਕਿੱਧਰ ਜਾਣਗੀਆਂ, ਆਹ ਪੰਗਾ ਪੈ ਜਾਂਦਾ। ਚਲੋ ਆਪਾਂ ਕਾਹਨੂੰ ਵੱਧ ਘੱਟ ਬੋਲੀਏ, ਫਿਰ ਕਹਿ ਦੇਣਗੇ ਸੰਦੀਪ ਐ ਬੋਲਦੀ ਆ। ਤੇ ਹੁਣ ਮੈਂ ਘਿਓ ਕੱਢਦਾ ਹਨਾ, ਫਿਰ ਮਿਲਾਂਗੇ ਆਪਾਂ ਜੀ। ਕਿਤੇ ਮੇਰਾ ਕੰਮ ਖਰਾਬ ਹੋ ਜੇ ਇੱਧਰ, ਮਸਾਂ ਤਾਂ ਪਾਈਆ ਘਿਓ ਹੋਇਆ ਕਰੇ। ਕਈ ਵਾਰ ਬਸ ਊਈਂ ਕੰਮਾਂ ਦੀ ਘੋਲ ਜਿਹੀ ਹੋ ਜਾਂਦੀ ਆ। ਹਾਲੇ ਮਸ਼ੀਨ ਤੇ ਕੰਮ ਕਰਨ ਵਾਲੇ ਪਏ ਨੇ ਮੇਰੇ ਕਈ। ਉਸ ਤਾਂ ਹੁਣ ਜਸਨੀਤ ਉਹਨਾਂ ਦੀਆਂ ਆਨਲਾਈਨ ਕਲਾਸਾਂ ਲੱਗਦੀਆਂ ਨੇ, ਉਹਦੇ ਕਰਕੇ ਵੀ ਟਾਈਮ ਨਹੀਂ ਲੱਗਦਾ ਹੈਗਾ। ਸਾਰਾ ਦਿਨ ਉਹਨੂੰ ਕੰਮ ਕਰਾਉਂਦੀ ਚਲਾਉਂਦੀ ਹਾਂ ਨਾ, ਫਿਰ ਮੈਂ ਵੀ ਥੱਕ ਜਾਂਦੀ ਹਾਂ। ਮੈਂ ਕਿਹੜਾ ਮਸ਼ੀਨ ਆ, ਫਿਰ ਘੰਟਾ ਪੈ ਜਾਂਦੀ ਹਾਂ। ਪੈਣਾ ਵੀ ਕੀ ਹੁੰਦਾ, ਉਹ ਜਸਨੀਤ ਰੌਲਾ ਪਾਈ ਜਾਂਦੀ ਆ, ਜਾਂ ਤਾਂ ਉਹਨੂੰ ਸੁਲਾਉਣ ਲੱਗ ਜਾਂਦੀ ਆ, ਉਹ ਵੀ ਸ਼ਰਤ ਤੇ ਸੌਂਦੀ ਆ ਵੀ ਜੇ ਮੈਨੂੰ ਉੱਠਦੀ ਨੂੰ ਫਲਾਣੀ ਚੀਜ਼ ਖਾਣ ਨੂੰ ਦੇਵੇਂਗੀ ਤਾਂ ਸੌਂਗੀ। ਉਹਨੂੰ ਥਾਪੜਦੇ ਥਾਪੜਦੇ ਮੇਰੀ ਆਪਦੀ ਨੀਂਦ ਖਰਾਬ ਹੋ ਜਾਂਦੀ ਆ, ਆਪਦੀ ਨੀਂਦ ਵਗ ਜਾਂਦੀ ਆ ਜਿਹੜੀ ਭੋਰਾ ਆਉਣੀ ਹੁੰਦੀ ਆ। ਬਸ ਮੈਂ ਤਾਂ ਫਿਰ ਐਂ ਪੈ ਕੇ ਹੀ ਉੱਠ ਖੜਦੀ ਹਾਂ। ਫਿਰ ਰਾਤ ਨੂੰ ਤਾਂ ਐਂ ਹੋ ਜਾਂਦਾ ਵੀ ਬਸ ਗਿਰ ਜਾ ਕੇਰਾਂ, ਥੱਕ ਜਾਂਦੇ ਹਾਂ ਕੰਮ ਧੰਦਿਆਂ 'ਚ। ਤੇ ਚਲੋ ਅੱਜ ਅਸੀਂ ਨੇ ਦੋਨੇ ਭੈਣਾਂ ਨੇ ਸੇਮ ਸੇਮ ਸੂਟ ਪਾ ਕੇ।
ਚੁੰਨੀਆਂ ਦੋਨਾਂ ਨੇ ਅੱਡ ਦੀਆਂ ਲੈ ਰੱਖੀਆਂ।
ਚੁੰਨੀਆਂ ਅਸੀਂ ਸੂਟਾਂ ਨਾਲ ਦੀਆਂ ਬਹੁਤ ਘੱਟ ਲੈਂਦੇ ਹਾਂ ਅਸੀਂ, ਅਲੱਗ ਅਲੱਗ ਹੀ ਬਸ ਜਿਹੜੀ ਹੁੰਦੀ ਆ ਬਸ ਉਹੀ ਲੈ ਲੈਂਦੇ ਹਾਂ ਐਵੇਂ।
ਲੈਨੇ ਆ।
ਕਦੀ ਅਸੀਂ ਨਾਲ ਜਿਹਦੀ ਲੈ ਲੈਂਦੇ ਹਾਂ। ਚੁੰਨੀਆਂ ਸਾਡੀਆਂ ਤਾਂ ਹੀ ਨਹੀਂ ਫਟਦੀਆਂ ਹੈਗੀਆਂ, ਇੱਕ ਦੂਜੇ ਨੂੰ ਹੀ ਖਿੱਚੀ ਫਿਰੀ ਜਾਂਦੇ ਹਾਂ ਅਸੀਂ। ਇਹ ਹਰਪ੍ਰੀਤ ਸੂਟ ਲੈ ਕੇ ਆਈ ਸੀ, ਉਹਦੇ ਵਿੱਚੋਂ ਪੀਸ ਬਚ ਗਿਆ ਸੀ, ਫਿਰ ਉਹ ਡਿਜ਼ਾਈਨ ਲਾ ਕੇ ਮੈਂ ਆਪਦਾ ਬਣਾ ਲਿਆ, ਨਾਲ ਪਲਾਜੋ ਆਪਦਾ ਹੋਰ ਲੈ ਆਈ, ਕਮੀਜ਼ ਉੱਪਰੋਂ ਡਿਜ਼ਾਈਨਦਾਰ ਕਰਤਾ, ਨੀਚੇ ਐਵੇਂ ਡਿਜ਼ਾਈਨ ਪਾ ਕੇ ਹੋਰ ਲਾ ਲਿਆ ਮੈंने। ਪਹਿਲਾਂ ਵੀ ਅਸੀਂ ਐਂ ਕਰਦੇ ਹੁੰਦੇ ਤੇ ਮੈਂ ਵੀ ਮੈਂ ਜਦੋਂ ਇਹਦਾ ਸੂਟ ਬਣਾਉਂਦੀ ਹੁੰਦੀ ਸੀ, ਫਿਰ ਇੱਕ ਕੁੜਤੀ ਦਾ ਕੱਪੜਾ ਬਚ ਜਾਣਾ ਹੁੰਦਾ ਸੀ, ਫਿਰ ਉਹਦੇ ਵਿੱਚ ਮੈਂ ਆਪਦੀ ਕੁੜਤੀ ਬਣਾ ਕੇ ਫਿਰ ਨਾਲ ਸਲਵਾਰ ਦਾ ਕੱਪੜਾ ਲੈ ਆਉਂਦੀ ਹੁੰਦੀ ਸੀ। ਹੁਣ ਅਸੀਂ ਪਹਿਲਾਂ ਅਸੀਂ ਅੱਧੀਆਂ ਬਾਹਾਂ ਦੇ ਕਰਾਉਣੇ, ਹੁਣ ਅਸੀਂ ਪੌਣੀਆਂ ਬਾਹਾਂ ਦੇ ਕਰਾਉਂਦੇ ਹਾਂ, ਹੁਣ ਕੱਪੜਾ ਘੱਟ ਬਚਦਾ, ਹੁਣ ਬਸ ਉਹ ਟੋਟਾ ਜਿਹਾ ਖੇ ਖਰਾਬ ਜਿਹਾ ਹੋ ਜਾਂਦਾ।
ਪਹਿਲਾਂ ਮੈਂ ਅੱਧੀਆਂ ਬਾਹਾਂ ਦਾ ਕਰਵਾ ਲੈਂਦੀ ਸੀ। ਹੁਣ ਜਸਨੀਤ ਦਾ ਤਾਂ ਬਣ ਜਾਣਾ।
ਹੁਣ ਜਸਨੀਤ ਦਾ ਬਣ ਜਾਣਾ, ਹੁਣ ਮੇਰਾ ਨਹੀਂ ਬਣਦਾ ਹੈਗਾ। ਜੇ ਮੇਰਾ ਪਹਿਲਾਂ ਮੇਰਾ ਸੂਟ ਹੁੰਦਾ ਸੀ ਤਾਂ ਹਰਪ੍ਰੀਤ ਦਾ ਵਿੱਚੋਂ ਮੈਚਿੰਗ ਕਰ ਦਿੰਦੇ ਤੇ ਅਸੀਂ ਕੁਛ। ਜਦੋਂ ਆਪਾਂ ਆਪ ਕੱਪੜੇ ਸਿਲਾਈ ਕਰਦੇ ਆ ਨਾ, ਉਦੋਂ ਜ਼ਿਆਦਾ ਫਰਕ ਪੈਂਦਾ। ਜਦੋਂ ਆਪਾਂ ਕਿਸੇ ਤੋਂ ਕਰਾਉਂਦੇ ਆ ਹਨਾ, ਤਾਂ ਉਹ ਵੀ ਖਰਾਬ ਨਾ।
ਉਦੋਂ ਅਗਲੇ ਨੂੰ ਡਰ ਹੁੰਦਾ ਬਈ ਥੋੜਾ ਜਿਹਾ, ਉਦੋਂ ਅਗਲੇ ਨੂੰ ਡਰ ਹੁੰਦਾ ਵੀ ਕਿਤੇ ਖਰਾਬ ਨਾ ਹੋ ਜਾਏ ਨਾ।
ਹਮ ਜਦੋਂ ਆਪਾਂ ਸਿਲਾਈ ਕਰਦੇ ਆ ਤਾਂ ਆਪਾਂ ਬੋਚ ਬੋਚ ਕੇ ਕਰਦੇ ਆ ਵੀ ਇੱਧਰੋਂ ਵੀ ਕੱਪੜਾ ਬਚਾ ਲਈਏ, ਇੱਧਰੋਂ ਵੀ ਕੱਪੜਾ ਬਚਾ ਲਈਏ, ਇਹ ਚੀਜ਼ ਹੋ ਜਾਂਦੀ ਆ।
ਦੂਜਾ ਬੰਦਾ ਖੁੱਲਾ ਵਰਤਦਾ, ਅਗਲਾ ਕਹਿੰਦਾ ਵੀ ਖਰਾਬ ਨਾ ਹੋ ਜੇ, ਵੀ ਆਪਾਂ ਖੁੱਲਾ ਵਰਤ ਲਈਏ ਕੱਪੜਾ ਹਨਾ, ਵੀ ਆਪਾਂ ਨੂੰ ਲਾਂਭਾ ਨਾ ਆਵੇ।
ਉਹ ਵੀ ਸਹੀ ਹੁੰਦਾ ਆਪਦੀ ਜਗ੍ਹਾ, ਉਹ ਵੀ ਸਹੀ ਹੁੰਦਾ ਫਿਰ।
ਹਾਂ, ਫਿਰ ਆਪਾਂ ਕਿਹੜਾ ਕਹਿ ਰਹੇ ਆ। ਤੇ ਆਹ ਢੱਕ ਦੀ ਮਾੜਾ ਹੈ ਆ ਘਿਓ ਮਾੜਾ ਜਿਹਾ ਠੰਡਾ ਹੋ ਜਾਊਗਾ, ਫਿਰ ਕੱਢੂੰਗੀ ਮੈਂ, ਕੋਸਾ ਕਰਿਆ। ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਵਾਂ। ਜਦ ਅਸੀਂ ਜਲੰਧਰ ਸਾਈਡ ਗਏ ਤੇ ਅਸੀਂ ਖਰਬੂਜੇ ਲੈ ਕੇ ਆਏ ਉਧਰ ਹੀ ਸਾਈਡੋਂ ਬਹੁਤ ਖਰਬੂਜੇ, ਤੇ ਆਪਣੇ ਇੱਧਰ ਮਹਿੰਗੇ ਦਿੰਦੇ ਨੇ, ਉਧਰ ਜ਼ਿਆਦੇ ਬੇਲਾਂ ਹੋਣ ਕਰਕੇ ਹਨਾ ਖਰਬੂਜਿਆਂ ਦੀ, ਕੁੱਕੜੀਆਂ ਦੀ, ਮਤਲਬ ਅਸੀਂ ਤਾਂ ਅਸੀਂ ਤਾਂ ਕੁੱਕੜੀਆਂ ਕਹਿੰਦੇ ਆ, ਮੱਕੀ ਦੀ ਖੇਤੀ ਉਧਰ ਜ਼ਿਆਦੇ ਆ। ਤੇ ਉਧਰੋਂ ਫਿਰ ਅਸੀਂ ਨਾਲੇ ਖਰਬੂਜੇ ਲਿਆਏ, ਨਾਲੇ ਅਸੀਂ ਲਿਆਏ ਭਾਈ ਥੋੜ੍ਹੀਆਂ ਜਿਹੀਆਂ ਛੱਲੀਆਂ ਉਧਰੋਂ। ਛੱਲੀਆਂ ਦਾ ਕੱਲ੍ਹ ਖਾ ਲਈਆਂ, ਖਰਬੂਜਾ ਵੀ ਅਸੀਂ ਰੋਜ਼ ਇੱਕ ਖਾ ਲੈਂਦੇ ਹਾਂ, ਇੱਕ ਇੱਕ ਫਾੜੀ। ਮੈਂ ਵੀ ਆਈ ਮੰਮੀ ਦਾ ਖਾਣ ਨਹੀਂ ਕਹਿੰਦੀ ਖਾਇਆ ਜਾ ਹੋ ਜਾਊਗਾ, ਜੇ ਪਾਣੀ ਪੀ ਲਿਆ ਬਿਮਾਰ ਹੋ ਜਾਓਗੇ। ਬੇਬੇ ਬਹੁਤ ਜ਼ਿਆਦਾ ਖਰਬੂਜੇ ਖਾਂਦੀ ਹੁੰਦੀ ਸੀ, ਡੈਡੀ ਉਰੀ ਸਾਡੇ ਵਾਧੂ ਖਾਂਦੇ ਨੇ, ਉਰੇ ਇਹ ਘੱਟ ਖਾਂਦੇ ਨੇ ਕਿਉਂਕਿ ਕਦੇ ਲੈ ਕੇ ਨਹੀਂ ਆਉਂਦੇ ਹੈਗੇ ਛੇਤੀ ਖਰਬੂਜਾ। ਫਿਰ ਅਸੀਂ ਉਹਦੇ ਲਿਆਏ ਉੱਧਰੋਂ। ਕਿਹਨੂੰ ਕਿਹਨੂੰ ਪਸੰਦ ਨੇ ਖਰਬੂਜੇ ਜੀ, ਹਨਾ, ਦੱਸਿਓ ਸਾਨੂੰ। ਚੁੱਲ੍ਹੇ ਤੇ ਸਬਜ਼ੀ ਬੀਬੀ ਸੰਦੀਪ ਕੌਰ ਬਣਾ ਰਹੀ ਹੈ।